ਮੇਰਾ ਨਾਮ ਗ੍ਰਿੰਦਰ ਵਾਲਿਆ ਗੁਰਿੰਦਰ ਜੀ ਕਿੱਥੇ ਰਹਿਣ ਵਾਲੇ ਜੀ ਕਿਹੜੀ ਜਗ੍ਹਾ ਨਵਾਂ ਸ਼ਹਿਰ ਨਵਾਂ ਸ਼ਹਿਰ ਹਾਂਜੀ ਆਪਣਾ ਨਾਮ ਤੋਂ ਕਿੱਥੇ ਰਹਿਣ ਵਾਲੇ ਨਵਾਂ ਸ਼ਹਿਰ ਚਿੰਗੜਾ ਮੇਰਾ ਪਿੰਡ ਆ ਨਵਾਂ ਸ਼ਹਿਰ ਦੂਜਾ ਆ ਜ਼ਿਲ੍ਹਾ ਤਹਿਸੀਲ ਮੰਗਾ ਕੀ ਹੋਇਆ ਇੱਥੇ ਤੁਸੀਂ ਇੱਥੇ ਪਹੁੰਚੇ ਜੇ ਕਿਹੜੀ ਜਗ੍ਹਾ ਤੇ ਆਈ ਹੋ ਅਗਰ ਸਾਰਾ ਮੱਥਾ ਟੇਕਣ ਆਏ ਸੀਗੇ ਦਰਬਾਰ ਸਾਹਿਬ ਮੱਥਾ ਟੇਕ ਕੇ ਮੈਂ ਤੇ ਮੇਰੇ ਫੈਮਿਲੀ ਅਸੀਂ ਨਿਕਲੇ ਚਲੋ ਸਾਡੇ ਬੀਮੀਆਂ ਪਿੱਛੇ ਰਹਿ ਗਈਆਂ ਜੀ ਮੈਂ ਆਪਣੇ ਡੈਡੀ ਨੂੰ ਕਿਹਾ ਵੀ ਚਲ ਆਪਾਂ ਗਾਂਹ ਚੱਲਦੇ ਆਂ ਪਿਆਰਨ ਹੌਲੀ ਹੌਲੀ ਆ ਲੰਦੇ ਰਾਜ ਦੋ ਮੁੰਡੇ ਦੋ ਤਿੰਨ ਲੜਨ ਲੱਗੇ ਹੋ ਸੀਗੇ ਚੱਲ ਅਸੀਂ ਜਾਂਦੇ ਸੀਗੇ ਉਹ ਸਾਡੇ ਮੋਹਰੇ ਇਦਾਂ ਆ ਗਏ ਲੜਦੇ ਲੜਦੇ ਮੈਂ ਕਿਹਾ ਭਰਾ ਵੀ ਨਾ ਲੜੋ ਵੀ ਚੰਗਾ ਨਹੀਂ ਲੱਦਾ ਆਪਸੇ ਚ ਲੜਦੇ ਪਏ ਸੀ ਆਪਸੇ ਜੀ ਲੜਦੇ ਸੀਗੇ ਮਿੰਨਾ ਕੋਈ ਉਹਨਾਂ ਦਾ ਰੌਲਾ ਨਹੀਂ ਸੀਗਾ ਜੀ ਉਹ ਲੜਦੇ ਪਏ ਸੀ ਉਹਨਾਂ ਨੂੰ ਇੰਨੀ ਗੱਲੇ ਕਹੀ ਕਿ ਭਰਾ ਨਾ ਲੜੋ ਵੀ ਨਾ ਵੀ ਛਿਆਣੇ ਵਿਆਣੇ ਲੰਗਦੇ ਆ ਨਾ ਲੜੋ ਮੇਰਾ ਭਰਾ ਆਪਣਾ ਚੁੱਪ ਕਰਕੇ ਜਾਓ ਉਹਨਾਂ ਜੋ ਇੱਕ ਜਣੇ ਨੇ ਗਾਲ ਕੱਢੀ ਮੈਨੂੰ ਜੀ ਉਹਨੇ ਗਾਲ ਕੱਢੀ ਉਹਨੇ ਮেরে ਮਾਰਿਆ ਪੇ ਮੈਂ ਵੀ ਬਰਾਬਰ ਮਾਰਿਆ ਉਹਦੇ ਫੇਰ ਕੋਈ ਕੌਣ ਸੀ ਮੈਨੂੰ ਨਹੀਂ ਪਤਾ ਕੌਣ ਸੀ ਯਾਰ ਕੈਮਰੇ 'ਚ ਆਏ ਉਹ ਹੋਣਗੇ ਰੱਬ ਜਾਣੇ ਜੀ ਠੀਕ ਆ ਜਿੱਥੇ ਤੱਕ ਪਤਾ ਲੱਗਦਾ ਕੈਮਰੇ 'ਚ ਕਹਿੰਦੇ ਆਏ ਆ ਬੰਦੇ ਵੀ ਤੇ ਕਿੰਨੀ ਕੁ ਮਾਰਕੁੱਟ ਕੀਤੀ ਕਿੱਥੇ ਕਿੱਥੇ ਸੱਟਾਂ ਲੱਗੀਆਂ ਆ ਬੰਦੇ ਆ ਆ ਆ ਉਂਗਲ ਮੇਰੀ ਟੁੱਟ ਗਈ ਉਹ ਆ ਇੱਥੇ ਕੜਾ-ਕੜਾ ਵੱਜਿਆ ਪਤਾ ਨਹੀਂ ਕੀ ਮਾਰਿਆ ਉਹਨੇ ਜੀ ਤੁਸੀਂ ਨਾ ਤਾਂ ਸ਼ਹਿਰ ਸ਼ਹਿਰ ਕਿਸ ਤਰ੍ਹਾਂ ਦੇਖਦੇ ਆ ਗੁਰੂ ਘਰ ਦੇ ਵਿੱਚ ਇੱਥੇ ਅਸੀਂ ਬੰਦੇ ਉਹ ਮੈਂ ਕਿਹਾ ਜੀ ਗੁਰੂ ਘਰ ਦਾ ਚੀਜ਼ ਇਦਾਂ ਦੀ ਆ ਬੰਦਾ ਮੱਥਾ ਟੇਕ ਕੇ ਨਿਕਲਦਾ ਹਫਤਾ ਆਪਦਾ ਮਹੀਨਾ ਵੀ ਨਾ ਸ਼ਾਂਤ ਰਹਿੰਦਾ ਮਨ ਇਹ ਬੰਦੇ ਇੱਥੇ ਅੰਬਰਸਾਰ ਦੇ ਹੋਗੇ ਇਹ ਕੰਮ ਕਰਦੇ ਆ ਕਾਸਮ ਨਾਲ ਚਲ ਹੁਣ ਮੇਰਾ ਕਹਿਣ ਨੂੰ ਦਿਲ ਬਹੁਤ ਆਜ ਕਰਦਾ ਵੀ ਭਾਈ ਮੰਗ ਕੀ ਕਰਦੇ ਹੋ ਕੀ ਮੰਗ ਕਰਦੇ ਹੋ ਮੰਗ ਮੈਂ ਇਨਸਾਫ ਚਾਹੀਦਾ ਹੈ ਮੰਗ ਮੈਂ ਇਹੀ ਕਰਦਾ ਹਾਂ ਹਾਂਜੀ ਕਿੰਨੇ ਜਣੇ ਸੀ ਜਿਨ੍ਹਾਂ ਨੇ ਹਮਲਾ ਕੀਤਾ ਦੋ ਜਣੇ ਸੀ ਕਿ ਬਾਅਦ ਚ ਹੋਰ ਸੱਤ ਸੱਤ ਅੱਠ ਜਣੇ ਸੀ ਭਾਈ ਆ ਸੱਤ ਅੱਠ ਜਣੇ ਸੀ ਬਾਅਦ ਚ ਪਿੱਛੇ ਹੋਏ ਸਾਰੇ ਆ ਬਾਅਦ ਦੀ ਪਤਾ ਨਹੀਂ ਕਿਥੋਂ ਪਹਿਲਾਂ ਦੋ ਜਣੇ ਲੜਦੇ ਜਗੇ ਬਾਅਦ ਦੀ ਪਤਾ ਨਹੀਂ ਕਿ ਰੌਲਾ ਆ ਵਾ ਕੇ ਲਾ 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 ਜੀ ਹੋ ਗਈ ਉੱਥੇ ਆ ਕੇ ਇਕੱਠੇ ਹੋ ਗਏ ਸੱਤ ਕਿੰਨੀ ਸ਼ਰਮ ਨਾਲ ਘਟਨਾ ਸਮਝਦੇ ਹੋ ਜੀ ਕਹਿੰਦਾ ਕਹਦਾ ਬਹੁਤ ਸ਼ਰਮਨਾਕ ਸ਼ਰਮਨਾਕ ਬਾਜੀ ਅੰਮ੍ਰitsar ਲਈ ਗਿਆ ਕਿਤੇ ਨਵੇਂ ਸ਼ਹਿਰ ਸਾਡੇ ਏਰੀਏ ਜਾਇਆ ਉਹ ਤੁਹਾਨੂੰ ਕਹੋਗੇ ਮਹਿਮਾਨ ਆਏ ਆ ਜਿਤਨਾ ਬਿਠਾਉਂਗੇ ਕਿਤੇ ਕਰਾਇਆ ਬਿਨਾ ਨਾ ਤੁਹਾਡੇ ਬੰਦੇ ਤੋਂ ਗਰੀਬ ਤਾਂ ਹੋਊਗਾ ਕਿਤੇ ਨਵੇਂ ਸ਼ਹਿਰੀਏ ਨੂੰ ਦਬਾਬੇ ਵਾਲੇ ਨੇ ਚੱਲ ਕੇ ਆ ਕੇ ਦੇਖ ਲਓ ਪਾਪਾ ਮੇਰੇ ਕੋ ਪੈਸਾ ਆਇਆ ਨਹੀਂ ਗਿਆ ਜੇ ਵਿੱਚ ਮੈਂ ਆਪਣੇ ਘਰ ਜਾਣਾ ਆਇਆ ਅਗਲਾ ਤੁਹਾਨੂੰ ਪੈਸੇ ਦੇ ਕੇ ਪੈਸੇ ਦੇ ਕੇ ਤੁਹਾਨੂੰ ਦਰੂਂਗੇ ਉਹ ਜੇ ਵਿੱਚ ਬਾ ਕੇ ਪਾਪਾ ਕਿਹੜੀ ਗੱਲ ਆ ਤੇਤੋਂ ਪੈਸੇ ਨਹੀਂ ਮੈਨੂੰ ਦੱਸ ਨਵਨੀਤ ਕੋਲ ਕਿਹੜੇ ਲੱਕੇ ਦੇ ਆ ਮੇਰੇ ਅਸੀਂ ਤੋਂ ਆਵਾਂ ਨਵਾਂ ਸ਼ਹਿਰ ਹੋਇਆ ਕੀ ਤੁਹਾਡੇ ਨਾਲ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ ਪੂਰੀ ਫੈਮਿਲੀ ਤੇ ਅਸੀਂ ਆਉਣ ਦੇ ਭਏ ਸੀਗੇ ਮੱਥਾ ਟੇਕ ਕੇ ਤੇ ਮੇਰਾ ਭਰਾ ਦੇ ਡੈਡੀ ਮੋਰੇ ਸੀਗੇ ਉੱਥੇ ਦੋ ਬੰਦੇ ਲੜਦੇ ਸੀਗੇ ਤੇ ਮਤਲਬ ਇਹਦੇ ਅੱਗੇ ਆਏ ਤੇ ਨੇ ਕਿਹਾ ਵੀ ਤੁਸੀਂ ਲੜੋ ਨਾ ਵੀਰ ਜੀ ਤੇ ਉਹਨਾਂ ਨੇ ਇਹਨੂੰ ਗਾਲ ਕੱਢੀ ਫਿਰ ਉਸ ਤੋਂ ਬਾਅਦ ਕੁੱਟਮਾਰ ਕਰ ਦਿੱਤੀ ਉਂਗਲੀਆਂ ਵੀ ਤੋੜਤੀ ਸਿਰਸੇ ਵੀ ਗਲੀ ਹੋਈ ਹੋਰ ਪਤਾ ਨਹੀਂ ਕਿੱਥੇ ਹੋ ਗਈ ਜੀ ਮਾਦੀਆ ਘਟਣਾ ਨੂੰ ਬਹੁਤ ਸ਼ਰਮਨਾਕ ਬਹੁਤ ਸ਼ਰਮਨਾਕ ਘਟਨਾ ਹੈ ਕੀ ਮੰਗਦੇ ਇਨਸਾਨ ਸਰ ਪੁਲਿਸ ਵਾਲੇ ਵੀ ਨਹੀਂ ਕੋਈ ਇਨਸਾਫ ਕਰਦੇ ਆਉਂਦੇ ਨਹੀਂ ਪੁਲਿਸ ਵਾਲਿਆਂ ਨਾਲ ਗੱਲ ਕੀਤੀ ਸੀ ਬਟ ਉਹ ਸਰਵੇ ਬਹੁਤ ਜ਼ਿਆਦਾ ਰੂਡਲੀ ਗੱਲ ਕੀਤੀ ਹੈ ਉਹਨਾਂ ਨੂੰ ਗੱਲ ਕਰਨ ਦੀ ਬਿਲਕੁਲ ਸੈਂਸ ਨਹੀਂ ਹੈਗੀ ਉਂਗਲ ਕਰਕੇ ਇਦਾਂ ਗੱਲ ਕਰਦੇ ਸੀਗੇ ਉਹ ਕਹਿੰਦੇ ਅਸੀਂ ਲੇਡੀਜ਼ ਨਾਲ ਤਾਂ ਬਿਲਕੁਲ ਤਮੀਜ਼ ਹੈਦੀ ਉਹਨਾਂ ਨਾਲ ਗੱਲ ਕਰਦੇ ਸਾਰੇ ਪਿੱਛੇ ਸਾਰੇ ਕੈਮਰੇ ਮਤਲਬ ਉੱਥੇ ਦੁਕਾਨਾਂ ਤੇ ਲੱਗੇ ਉਹਨਾਂ ਨੇ ਕਿ ਕੋਈ ਕੈਮਰਾ ਉੱਥੇ ਕੋਈ ਕੈਮਰਾ ਉਹਨਾਂ ਨੇ ਇਹ ਵੀ ਮੰਨ ਕੱਦਿ ਕਿ ਉੱਥੇ ਕੈਮਰਾ ਹੈ ਨਹੀਂ ਜਿੱਤੇ ਫਾਈਡਲ ਕੋਈ ਆਪਰਾ ਆਏ ਤੁਹਾਡੇ ਨਾਲ ਆਏ ਤੁਹਾਡੀ سپورਟ ਤੇ ਆਏ ਹਾਂਜੀ ਉਹ ਸਾਰੇ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਉੱਥੇ ਵੀਡੀਓ ਉੱਥੇ ਕੈਮਰਾ ਹੈਗਾ ਸਾਰਾ ਕੁਝ ਰਿਕਾਰਡ ਹੋਇਆ ਹੋਇਆ ਤੁਸੀਂ ਸਾਹਮਣੇ ਨੂੰ ਮਿਲੇ ਤੁਸੀਂ ਉੱਥੇ ਨਹੀਂ ਅਸੀਂ ਅਸੀਂ ਉਹਨਾਂ ਨੂੰ ਕਾਲ ਕੀਤੀ ਉਹ ਆ ਰਹੇ ਆ ਨਹੀਂ ਡਾਈ ਜੀ ਵੀ ਕੋਈ ਸ਼ਰਧਾਲੂ ਬਾਹਰੋਂ ਆਏ ਤੇ ਕੋਈ ਉਹਨਾਂ ਨਾਲ ਅਨੋਨ ਜੀ ਉੱਥੇ ਜਿਹੜੇ ਕੈਮਰੇ ਵਾਲੇ ਨੇ ਉਹਨਾਂ ਨੇ ਕੋਈ ਝਗੜਾ ਉਹਨਾਂ ਨਾਲ ਵਗੈਰਾ ਕੀਤਾ ਹੋ ਤੇ ਫਸਟ ਉਹਨਾਂ ਨੂੰ ਹਸਪੀਟਲ ਹਾਲ ਉਹਨਾਂ ਨੂੰ ਹਸਪੀਟਲ ਭੇਜਿਆ ਹੋਇਆ ਬਾਈ ਤੇ ਉਹ ਮੈਡੀਕਲ ਕਰਾ ਕੇ ਆਣਗੇ ਫਿਰ ਜੋ ਆਪਣਾ ਸਟੇਟਮੈਂਟ ਦੇਣਗੇ ਉਹ ਕਰਾਉਣਗੇ ਕੈਮਰੇ ਦੀ ਇੰਦੀ ਸ਼ਿਕਾਇਤਾਂ ਕੈਮਰੇ ਵਾਲੇ ਆ ਰਹੀਆਂ ਨੇ ਉਹ ਲਗਾਤਾਰ ਆਂਦੀ ਹੈ ਵੀ ਨਹੀਂ ਮੇਰੇ ਟਨੇਲ ਜਾਂ ਫਸਟੀ ਆ ਜੀ ਹਾਲੇ ਤੱਕ ਇਸ ਕੋ ਪਹਿਲਾਂ ਤਾਂ ਕੋਈ ਆਈ ਨਹੀਂ ਸੀ ਗੱਲ ਦਾ। ਕਾਰਨ ਪਤਾ ਲੱਗਾ ਕਿਉਂ? ਨਹੀਂ ਹਾਂ ਜੀ ਕਾਰਨ ਕਲੀਅਰ ਕੋਈ ਨਹੀਂ ਆ ਉਹ ਇੰਨਾ ਹੀ ਦੱਸ ਰਹੇ ਵੀ ਉੱਥੇ ਕੋਈ ਆਪਸ ਵਿੱਚ ਜੋ ਕਰਦੇ ਸੀ। ਆਪਸ ਵਿੱਚ ਕੋਈ ਗੱਲਬਾਤ। ਜੀ। ਤੇ ਉਹਨਾਂ ਦੇ ਵਿੱਚ ਕੋਈ ਇੰਟਰਵਿਨ ਕਰਨ ਦੀ ਕੋਈ ਚੀਜ਼ ਤੇ ਝਗੜਾ ਇਹਨਾਂ ਨਾਲ ਹੋ ਗਿਆ ਉਹ। ਉਹ ਕਿਹੜੀ ਫੈਮਿਲੀ ਕਿਥੋਂ ਦੀ ਸੀ? ਫੈਮਿਲੀ ਨਵਾਂ ਸ਼ਹਿਰ ਦੀ ਹੈ ਜੀ। ਤੇ ਆਪਣਾ ਹੁਣ ਕੋਈ ਵਿਰਾਸਤ ਚ ਲਿੱਤਾ ਕਿਸੇ ਨੇ? ਨਹੀਂ ਫਹਾਲ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਮੇਨੂੰ ਵਾਲੀ ਆਪਣਾ ਦੱਸ ਕੇ ਉਹਨਾਂ ਨੂੰ ਸਭ ਤੋਂ ਪਹਿਲਾਂ ਉਹਨਾਂ ਦਾ ਸਾਡਾ ਵੈਸੇ ਹੀ ਬੰਦਾ ਹੋ। ਕਿ ਉਹਨਾਂ ਦੀ ਮੁੱਢਲੀ ਜਿਹੜੀ ਹੈਗੀ ਆ ਵੀ ਮੈਡੀਕਲ ਕਰਵਾਇਆ ਜਾਵੇ ਉਨਨੂੰ ਫਰਸਟ ਏਡ ਦਵਾਈ ਜਾਵੇ ਸੀਸੀਟੀਵੀ ਆਈਕੂ ਸਾਹਮਣੇ ਸੀਸੀਟੀਵੀ ਕੋਨੇ ਕੋਈ ਨਹੀਂ ਕਲੈਕਟ ਕਰਵਾ ਰਿਹਾ ਜੀ ਜੀ ਧੰਨਵਾਦ